ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਸਰਬੱਤ Khalsa ਜਥੇਬੰਦੀਆਂ ਵੱਲੋਂ ਸੰਤ ਜਰਨੈਲ Singh Khalsa ਜੀ ਦਾ ਉਣੱਤਰਵਾਂ ਜਨਮ ਦਿਹਾੜਾ Fatehgarh Sahib ਦੀ ਪਵਿੱਤਰ ਧਰਤੀ ਤੇ ਬੜੀ ਹੀ ਸ਼ਾਨੋ ਸ਼ੌਕਤ ਤੇ ਜਾਹੋ ਜ਼ਲਾਲ ਨਾਲ ਮਨਾਇਆ ਗਿਆ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਲਗਵਾਈ। ਸਰਦਾਰ Simranjit Singh Mann ਨੇ ਕਿਹਾ ਕਿ ਜਿਵੇਂ ਸਰਬੱਤ Khalsa ਹੋਇਆ, ਉਸੇ ਤਰ੍ਹਾਂ ਸੰਤ ਜਰਨੈਲ Singh Khalsa Bhindranwaliਆਂ ਦੇ ਜਨਮ ਦਿਹਾੜੇ ਤੇ ਇਕੱਠ ਹੋਇਆ। ਉਹਨਾਂ ਸੰਤ ਜਰਨੈਲ Singh Khalsa Bhindranwaliਆਂ ਦੇ ਜਨਮ ਦਿਹਾੜੇ ਤੇ ਪੁੱਜੀਆਂ ਸੰਗਤਾਂ ਦਾ ਧੰਨਵਾਦ ਕੀਤਾ।
ਅੱਜ ਵੀ ਦੇਖ ਲਓ, ਜਿਵੇਂ ਸਰਬੱਤ Khalsa ਹੋਇਆ, ਉਸੇ ਤਰ੍ਹਾਂ ਦਾ ਇਕੱਠ ਸੰਤ ਜਰਨੈਲ Singh Bhindranwale ਦੇ ਨਾਂ ਦੇ ਉੱਤੇ ਇਹ ਸਾਰੀ ਸੰਗਤ ਸੰਤ ਜਰਨੈਲ Singh Bhindranwale ਨੂੰ ਹੈਪੀ ਬਰਥਡੇ ਕਹਿਣ ਆਈ ਹੈ ਤੇ ਅਸੀਂ ਤੁਹਾਡੇ ਬਹੁਤ ਮਸ਼ਕੂਰ ਹਾਂ ਜਿਹੜੇ ਆਏ ਹੈ। ਤੇ ਇਹਨਾਂ ਦੀ ਮੰਗ ਹੈ ਕਿ ਸਿੱਖਾਂ ਦਾ ਇਲਾਕਾ, ਸਿੱਖਾਂ ਦਾ ਖਿੱਤਾ ਅਲੱਗ ਇੱਕ Khalistan ਬਣੇ, ਜਿਹੜਾ ਇੱਕ buffer state Islamic Pakistan, Hindu India, comrade ਚੀਨ ਦੇ ਵਿਚਾਲੇ ਹੋਵੇ, ਜਿਹਦੇ ਨਾਲ ਹਮੇਸ਼ਾ ਦੇ ਲਈ ਜੰਗ ਦਾ ਖਤਰਾ ਇਸ ਖਿੱਤੇ ਦੇ ਵਿੱਚੋਂ ਖਤਮ ਹੋ ਜੇ। Hindu, ਮੁਸਲਮਾਨ, ਈਸਾਈ ਸਾਡੇ ਭਰਾ ਹੈ, ਉਹ ਵੱਧ ਚੜ੍ਹ ਕੇ ਸਾਡੇ ਨਾਲ ਰਹਿਣਗੇ ਔਰ ਆਪਣਾ ਵਪਾਰ ਕਰਨਗੇ। ਫਿਰ ਅਸੀਂ ਲੜ ਰਹੇ ਹਾਂ ਜੀ, ਆ ਤੁਸੀਂ ਦੇਖ ਲਓ ਜਿੰਨਾ ਇਕੱਠ ਹੈ, ਇਹਦੇ ਵਿੱਚ ਇਲੈਕਸ਼ਨ ਵੀ ਆ ਗਿਆ, ਸਾਰਾ ਕੁਝ ਆ ਗਿਆ। ਹਾਥੀ ਦੀ ਪੈੜ ਦੇ ਵਿੱਚ ਜੋ ਤੁਸੀਂ ਸਾਡੇ ਤੋਂ ਚਾਹੁੰਦੇ ਹੋ, ਉਹ ਸਾਰਾ ਆ ਚੁੱਕਿਆ ਹਾਥੀ ਦੀ ਪੈੜ ਦੇ ਵਿੱਚ। ਪੰਚਾਈ ਸੰਗਤ ਦਾ ਬਹੁਤ ਰਿਣੀ ਤੇ ਧੰਨਵਾਦ ਹੈ ਕਿ ਤੁਸੀਂ ਸੰਤਾਂ ਦੇ ਜਨਮ ਦਿਨ ਦੇ ਉੱਤੇ ਯੂਨਾਈਟਿਡ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਜਿਹੜੀਆਂ ਵੀ ਜਥੇਬੰਦੀਆਂ ਸਰਬੱਤ Khalsa ਦੀਆਂ, ਉਹਨਾਂ ਦੀ ਪ੍ਰੇਰਨਾ ਖਾਤਰ ਤੁਸੀਂ ਏਡਾ ਵੱਡਾ ਇਕੱਠ ਸੰਤ ਜਰਨੈਲ Singh ਲਈ ਕੀਤਾ।
ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਜਿਹੜਾ ਸੰਤ ਜਰਨੈਲ Singh Khalsa Bhindranwale ਦਾ ਜਨਮ ਦਿਨ ਮਨਾਇਆ, ਜਦੋਂ ਤੋਂ ਸ਼ੁਰੂ ਕੀਤਾ ਸੀ, ਅੱਜ ਵੀਹਵਾਂ ਜਨਮ ਦਿਨ ਅਸੀਂ ਮਨਾਇਆ। ਬੇਸ਼ੱਕ ਉੱਨੀ ਸੌ ਸਤਾਨਵੇਂ ਜਦੋਂ ਸ਼ੁਰੂ ਕੀਤਾ, ਉਦੋਂ ਸਰਕਾਰਾਂ ਨੇ ਸਾਡੇ ਤੇ ਪੂਰਾ ਤਸ਼ੱਦਦ ਕੀਤਾ, ਪਰ ਅੱਜ ਮੈਂ ਤਾਂ ਫਿਰ ਇਹੀ ਗੱਲ ਕਹਾਂਗਾ ਕਿ ਜੰਗ ਹਿੰਦ Punjab ਦਾ ਹੋਣ ਲੱਗਾ, ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਅੱਜ ਸਿੱਖਾਂ ਦੀਆਂ ਫੌਜਾਂ Hindu ਹਕੂਮਤ ਉੱਪਰ ਭਾਰੂ ਹੋਈਆਂ ਨੇ। ਇਸ ਗੱਲ ਦੀ ਮੈਂ ਸੰਤ ਜਰਨੈਲ Singh ਜੀ Khalsa Bhindranwale ਜਨਮ ਦਿਨ ਤੇ ਸਾਰੇ Sikh ਜਗਤ ਨੂੰ ਸੰਸਾਰ ਭਰ ਵਿੱਚ ਮੁਬਾਰਕਾਂ ਦਿੰਦਾ।
ਅਸੀਂ ਅੱਜ ਸੰਤ ਜਰਨੈਲ Singh ਜੀ Bhindranwale ਦਾ ਸਿਕਸਟੀ ਨਾਈਨਥਵਾਂ ਜਨਮ ਦਿਨ ਮਨਾ ਰਹੇ ਹਾਂ ਔਰ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈਗਾ ਔਰ ਤੁਸੀਂ ਦੇਖਦੇ ਹੋ ਕਿ ਇੱਥੇ ਕਿੰਨਾ ਪੰਡਾਲ ਦੇ ਵਿੱਚ ਪੰਡਾਲ ਭਰਿਆ ਹੋਇਆ ਹੈ।
Fatehgarh Sahib ਤੋਂ ਅਰੁਣ ਅਹੂਜਾ ਦੀ ਰਿਪੋਰਟ, ਪਹਿਰੇਦਾਰ ਟੀਵੀ।